ਇੱਕ ਗੱਲ ਕਰਦੇ ਆਂ ਆਪਾਂ, ਦੇਖੋ, ਇੱਥੇ ਮੁਗਲ ਚੜ੍ਹ ਕੇ ਆਏ ਨਾ, ਮੁਗਲਾਂ ਦਾ ਸ਼ਾਸਕ ਸੀ, ਮੁਗਲਾਂ ਨੇ ਕਬਜ਼ਾ ਕੀਤਾ, ਮੁਗਲਾਂ ਨੇ ਲੁੱਟਿਆ ਸੀ ਨਾ ਭਾਰਤ ਨੂੰ। ਮੁਗਲਾਂ ਦੀ ਫੱਟੀ ਪੋਚੀ ਸਿੱਖਾਂ ਨੇ, ਜੜ੍ਹ ਪੱਟਤੀ ਮੁਗਲ ਕੌਮ ਦੀ, ਠੀਕ ਹੈ, ਸਿੱਖ ਕੌਮ ਨੇ। ਸਿੱਖਾਂ ਦਾ ਰਾਜ ਆਉਂਦਾ, ਸਿੱਖਾਂ ਨੇ ਰਾਜ ਕੀਤਾ, ਬਰਾਬਰਤਾ, ਨਿਆਂ ਸਾਰਿਆਂ ਨੂੰ, ਐਨ ਬਰਾਬਰਤਾ 'ਚ ਰਾਜ ਕੀਤਾ, ਕਿਸੇ ਬਿਨਾਂ ਭੇਦਭਾਵ ਤੋਂ, ਨਾਲੇ ਘੱਟ ਗਿਣਤੀ 'ਚ ਹੋ ਕੇ ਸਾਰਿਆਂ ਨੂੰ ਸੰਤੁਸ਼ਟ ਰੱਖਿਆ। ਉਸ ਤੋਂ ਬਾਅਦ ਭਾਰਤ ਦੇ ਵਿੱਚ ਫਰੰਗੀ ਆ ਚੁੱਕਿਆ ਸੀ, ਪੰਜਾਬ ਤੇ ਸਭ ਅਖੀਰ ਤੇ ਰਾਜ ਕਰਦੇ, ਸਾਰਿਆਂ ਨੂੰ ਪਤਾ ਹੀ ਆ। ਉਸ ਤੋਂ ਬਾਅਦ ਫਰੰਗੀ ਆਉਂਦਾ, ਉਹ ਡੋਗਰਿਆਂ ਦੀ ਮਦਦ ਲੈ ਕੇ, ਹਰੇਕ ਨੂੰ ਲਾਲਚ ਦੇ ਕੇ, ਤੇ ਸਾਡੇ ਕੁਝ ਸਰਦਾਰ ਵੀ ਸੀਗੇ, ਜਿਵੇਂ ਸਾਡੇ ਰਾਜੇ ਵੀ ਸੀਗੇ, ਅੱਜ ਵੀ ਬੈਠੇ ਰਾਜੇ, ਇਹਨਾਂ ਨੂੰ ਲਾਲਚ ਦੇ ਕੇ ਸਿੱਖ ਰਾਜ ਖਤਮ ਕੀਤਾ, ਰਾਜੇ ਨੂੰ ਨਾਲ ਲੈ ਕੇ ਕੀਮਤੀ ਚੀਜ਼ਾਂ ਚੱਕ ਕੇ ਲੈ ਗਏ। ਸੋ ਮੇਰਾ ਕਹਿਣਾ ਅੱਜ ਇਹ ਬਣਦਾ ਸੀ, ਆਪਾਂ ਨੂੰ ਗੱਲ ਸੋਚਣੀ ਚਾਹੀਦੀ ਆ ਵੀ ਫਰੰਗੀਆਂ ਨੇ ਸਾਡਾ ਰਾਜ ਭੰਗ ਕੀਤਾ, ਫਰੰਗੀ ਸਾਡਾ ਸਾਰਾ ਕੁਝ ਚੱਕ ਕੇ ਲੈ ਗਏ, ਤੇ ਸਾਡੇ ਬੱਚੇ ਅੱਜ ਫਰੰਗੀ ਕੋਲੇ ਜਾ ਕੇ ਰਾਜੀ ਆ। ਮੇਰੇ ਕਹਿਣ ਦਾ, ਮੈਂ ਇਹ ਨਹੀਂ ਕਹਿੰਦਾ ਵੀ ਦਿੱਲੀ ਨਾਲ ਅਸੀਂ ਟੱਕਰਾਂ ਮਾਰੀ ਜਾਂਦੇ, ਵੀ ਇਹਨੂੰ ਸਵਾਲ ਨਹੀਂ ਕਰਨੇ ਚਾਹੀਦੇ, ਇਹਨੇ ਕੁਝ ਨਹੀਂ ਕੀਤਾ, ਜਾਂ ਇਹ ਸਾਡੇ ਨਾਲ ਧੱਕਾ ਨਹੀਂ ਕਰਦੇ, ਕਰਦੇ ਆ। ਪਰ ਮੇਰਾ ਕਹਿਣਾ ਇਹ ਬਣਦਾ ਵੀ ਸਾਡਾ ਮੇਨ ਸਵਾਲ ਤਾਂ ਫਰੰਗੀ ਨੂੰ ਬਣਦਾ, ਵੱਖ ਖਿੱਤੇ ਨੂੰ ਵੱਧ ਅਧਿਕਾਰ ਲੈਣ ਨੂੰ, ਆਪਦਾ ਦੇਸ਼ ਵੱਖਰਾ ਲੈਣ ਨੂੰ, ਸਾਰਾ ਸਾਡੇ ਸਵਾਲ ਬਣਦੇ ਆ ਫਰੰਗੀ ਨੂੰ। ਬਰਤਾਨੀਆ ਦੀਆਂ ਸੰਸਦਾਂ 'ਚ ਸਾਡੇ ਬੰਦੇ ਬੈਠੇ ਆ, ਕੈਨੇਡਾ ਅਮਰੀਕਾ 'ਚ ਸਾਡੇ ਬੰਦੇ ਬੈਠੇ ਆ, ਕਿਹੜੀ ਪਾਰਲੀਮੈਂਟ ਆ ਜਿੱਥੇ ਆਪਣੇ ਬੰਦੇ ਨਹੀਂ ਬੈਠੇ? ਸੋ ਮੇਰਾ ਕਹਿਣਾ ਬਣਦਾ ਵੀ ਸਾਡਾ ਫਿਰ ਮੇਨ ਦੁਸ਼ਮਣ ਤਾਂ ਫਰੰਗੀ ਹੋਇਆ ਨਾ, ਕਿਉਂਕਿ ਫਰੰਗੀ ਚਾਹੁੰਦਾ ਸੀ ਜਦੋਂ ਸਿੱਖਾਂ ਦਾ ਰਾਜ ਆਇਆ ਸੀਗਾ ਵੀ ਜੇ ਇਸ ਕੌਮ ਨੂੰ ਨਾ ਰੋਕਿਆ, ਇਹ ਸਾਡੇ ਤੇ ਵੀ ਰਾਜ ਕਰਨਗੇ। ਕਾਬਲ ਤੱਕ ਪਹੁੰਚ ਚੁੱਕੇ ਸੀ, ਗਾਂਹ ਯੂਰਪ ਆਉਣਾ ਸੀਗਾ, ਠੀਕ ਆ। ਇਹ ਫਰੰਗੀ ਅੱਜ ਵੀ ਇਹ ਚਾਹੁੰਦਾ, ਕੱਲ੍ਹ ਵੀ ਇਹ ਚਾਹੁੰਦਾ ਸੀ ਵੀ ਸਿੱਖਾਂ ਦਾ ਰਾਜ ਨਾ ਆ ਜੇ ਕਿਤੇ, ਕਿਉਂਕਿ ਉਹ ਕਬਜ਼ਾ ਕਰਨਾ ਚਾਹੁੰਦੇ ਆ। ਯਹੂਦੀ ਫੈਮਲੀਆਂ, ਕ੍ਰਿਸਚਨ ਤੇ ਮੁਹੰਮਦ, ਮੁਗਲ, ਇਹ ਇੱਕ ਹੀ ਫੈਮਿਲੀ, ਇੱਕੋ ਦੇ ਬੱਚੇ ਨਿਕਲੇ ਹੋਏ ਆ। ਸੋ ਇਹ ਗੱਲ ਵੱਖਰੀ ਦੀ ਵੀਡੀਓ ਆਪਾਂ ਕਰਾਂਗੇ ਵੱਖਰੀ, ਪਰ ਮੈਂ ਗੱਲ ਇਹ ਕਰਦਾ ਸੀ ਵੀ ਸਾਡਾ ਸਾਰਾ ਕੁਝ ਭੰਗ ਕਰਨ ਵਾਲਾ ਤਾਂ ਫਰੰਗੀ ਆ, ਉਹੀ ਸਾਡਾ ਸਾਰਾ ਕੁਝ ਲੈ ਗਿਆ, ਸਾਡਾ ਤਖਤ ਵੀ ਲੈ ਗਿਆ, ਤਾਜ ਵੀ ਲੈ ਗਿਆ, ਹੈਂ। ਅਸੀਂ ਫਰੰਗੀ ਨੂੰ ਸਵਾਲ ਹੀ ਨਹੀਂ ਕਰਦੇ, ਇਹਨਾਂ ਨਾਲ ਸਾਡੇ ਅਸੀਂ ਟੱਕਰਾਂ ਮਾਰੀ ਜਾਂਦੇ ਆ। ਸੋ ਇਹ ਵੀ ਨਹੀਂ ਕਿ ਵੀ ਇਹ ਗੁਨਾਹਗਾਰ ਨਹੀਂ ਗੇ ਨੀਤੀਆਂ। ਮੇਰਾ ਕਹਿਣ ਦਾ ਭਾਵ ਇਹ ਆ ਵੀ ਜਿਹੜਾ ਕੁਛ ਇਹ ਕਰਦਾ ਨਾ, ਮੋਦੀ ਹੋਰਾਂ ਦੀ ਕੀ ਔਕਾਤ ਆ, ਵੇਖ ਨਹੀਂ ਲਿਆ ਆਪਾਂ ਅਮਰੀਕਾ ਦੇ ਵਿੱਚ ਕਿਵੇਂ ਬਿੱਲੀ ਬਣਿਆ ਬੈਠਾ ਸੀ ਟਰੰਪ ਦੇ ਸਾਹਮਣੇ। ਉਹ ਪਾਵਰ ਟ੍ਰਾਂਸਫਰ ਇਹਨਾਂ ਨੂੰ ਕੀਤੀ ਵੱਧ ਗਿਣਤੀਆਂ ਨੂੰ ਤੇ ਸਾਨੂੰ ਇਹਨਾਂ ਦੇ ਕਬਜ਼ੇ ਹੇਠ ਕਰਤਾ। ਸੋ ਜਿਹੜਾ ਸਿੱਖ ਕੌਮ ਲਈ ਉੱਤੋਂ ਆਰਡਰ ਨਿਕਲਦਾ ਨਾ, ਉਹ ਫਰੰਗੀ ਕੱਢਦਾ। ਫਰੰਗੀ ਜਿਹੜਾ ਆਰਡਰ ਕੱਢਦਾ, ਉਹ ਇਹਨੂੰ ਕਹਿੰਦਾ, ਇਹ ਚੱਕ ਕੇ ਸਾਡੇ ਤੇ ਲਾਗੂ ਕਰ ਦਿੰਦਾ। ਇਹਦੀ ਕੀ ਔਕਾਤ ਆ, ਸਾਡੇ ਤੇ ਲਾਗੂ ਕਰ ਦੂਗਾ ਕੋਈ ਸਵਾਲ ਜਾਂ ਕੋਈ ਕਾਨੂੰਨ? ਸੋ ਮੇਰੀ ਬੇਨਤੀ ਆ ਵੀ ਸਾਡਾ ਸਵਾਲ ਬਣਦਾ ਫਰੰਗੀ ਨੂੰ ਕਰਨਾ, ਫਰੰਗੀ ਸਾਡਾ ਸਾਰਾ ਕੁਝ ਲੁੱਟ ਕੇ ਲੈ ਗਿਆ। ਸੋ ਬੇਨਤੀ ਹੈ ਇੰਨਾ ਕੁ ਤੁਸੀਂ ਥੋੜਾ ਆਪ ਵੀ ਵੇਖਿਓ। ਬਾਕੀ ਅਗਲੀ ਵੀਡੀਓ ਆਪਾਂ ਕਰਾਂਗੇ ਟੋਟਲ ਆ ਨਿਊ ਵਰਲਡ ਆਰਡਰ ਵਾਲੇ ਕੌਣ ਆ, ਕੀ ਇਹਨਾਂ ਦੀ ਕਹਾਣੀ ਆ, ਕਿੱਥੋਂ ਕਹਾਣੀ ਤੁਰਦੀ ਆ, ਕਿੱਥੋਂ ਆਪਾਂ ਇੱਥੋਂ ਤੱਕ ਪਹੁੰਚਦੇ ਆ ਤੇ ਕਿੱਧਰ ਆਪਣੇ ਦਿਮਾਗ ਕਨਵਰਟ ਕੀਤੇ ਤੇ ਕੀ ਆਪਾਂ ਗੱਲ ਕਰਨੀ ਸੀ ਤੇ ਕਿਉਂ ਨਹੀਂ ਕੀਤੀ ਤੇ ਅੱਜ ਕਿਹਨੂੰ ਕਰਨੀ ਚਾਹੀਦੀ ਹੈ ਤੇ ਆਪਾਂ ਗੱਲ ਕਰਾਂਗੇ। ਸੋ ਆਹ ਮੇਰੀ ਇੰਨੀ ਬੇਨਤੀ ਸੀਗੀ ਵੀ ਸਾਨੂੰ ਫਰੰਗੀ ਨੂੰ ਵੀ ਸਵਾਲ ਕਰਨਾ ਚਾਹੀਦਾ, ਜਿੱਥੇ ਸਾਡਾ ਜਿਹੜਾ ਲੈ ਗਿਆ, ਸਾਡਾ ਸਾਰਾ ਕੁਝ ਜਿਹੜਾ ਲੈ ਕੇ ਹੀ ਉਹ ਗਿਆ ਹੈ ਤਾਂ ਉਹ ਸਾਰੇ ਭਾਰਤ ਦਾ ਹੀ ਸਾਰਾ ਕੁਝ ਲੁੱਟ ਕੇ ਲੈ ਗਿਆ, ਪਰ ਉਹ ਕੌਮਾਂ ਨੂੰ ਸਮਝ ਨਹੀਂ ਆਉਣੀ। ਸਾਡੀ ਲੜਾਈ ਕੁਝ ਹੋਰ ਆ, ਕਿਉਂਕਿ ਹਰੇਕ ਸਿਸਟਮ ਦੀ ਸਿੱਖ ਕੌਮ ਨਾਲ ਹੀ ਲੜਾਈ ਆ। ਹਰੇਕ ਦਾ ਇਹ ਆ ਵੀ ਸਿੱਖ ਕੌਮ ਨਾ ਅੱਗੇ ਵੱਧ, ਕਿਉਂਕਿ ਸਿੱਖਾਂ ਨੇ ਹੀ ਹਰੇਕ ਕੌਮ ਦੀਆਂ ਜੜ੍ਹਾਂ ਸਿੱਖ ਕੌਮ ਨੇ ਭੰਨੀਆਂ।
ਹਾਂ। ਸੋ ਮੇਰਾ ਕਹਿਣ ਦਾ ਮਤਲਬ ਆ ਵੀ ਫਰੰਗੀ ਹੱਥ ਆ ਕਮਾਂਡ, ਗਾਂਹ ਹੁਣ ਯਹੂਦੀਆਂ ਹੱਥ ਫੇਰ ਜਾਣੀ ਆ ਇਹ, ਉਹਨਾਂ ਮੁਗਲਾਂ ਹੱਥ ਹੀ ਫੇਰ ਜਾਣੀ ਆ 26 ਤੋਂ ਬਾਅਦ। ਤਾਂ ਹੀ ਟਰੰਪ ਵਾਲੀ ਕਹਿੰਦੇ ਨਾ ਵੀ ਅਸੀਂ ਮੁਗਲਾਂ ਦਾ, ਮੁਸਲਮਾਨਾਂ ਦਾ ਮੈਂ ਧੰਨਵਾਦ ਕਰਦਾ ਵੀ ਇਹਨੇ ਸਾਨੂੰ ਵੋਟਾਂ ਦਿੱਤੀਆਂ, ਮੈਂ ਨਾਲ ਖੜ੍ਹਾ। ਉਹ ਇਹੀ ਗੱਲ ਆ। ਹਾਂ। ਸੋ ਮੈਂ ਇਹ ਗੱਲ ਕਹਿੰਦਾ ਸੀਗਾ ਵੀ ਸਾਨੂੰ ਮੇਨ ਗੱਲ ਫਰੰਗੀ ਨੂੰ ਸਵਾਲ ਕਰਨਾ ਚਾਹੀਦਾ।
ਹਾਂ।